ਸੌ ਰੁਪਿਆ ਮਿਲਦਾ ਦਿਹਾੜੀ ਦਾ, ਤੂੰ ਸਾਫ ਸਫਾਈ ਕਰ ਮੇਰਾ ਭਰਾ। ਤੁਹਾਨੂੰ ਕੋਈ ਡਰ ਨਹੀਂ, ਤੁਹਾਨੂੰ ਕੁਝ ਨਹੀਂ ਕੱਢ ਸਕਦੇ। ਚੱਲ ਇਹਦਾ ਮੂੰਹ ਜਾ।
ਪਰਮਿੰਦਰ, ਕੀ ਲੱਗ ਰਿਹਾ ਹੈ ਵੀ ਸੱਤ ਵਜੇ ਸ਼ੁਰੂਆਤ ਕਰਨੀ ਦੀ?
ਸੱਤ ਵਜੇ ਸ਼ੁਰੂਆਤ ਕਰਨੀ ਸੀ, ਅੱਠ ਵੱਜ ਗਈ। ਨਸ਼ਾ ਗਲੀ ਗਲੀ ਵਿਕਦਾ, ਇੱਥੇ ਕਹਿਣਾ ਇੱਥੇ ਲਿਆ ਦਿੰਦੇ। ਹਰੇਕ ਦੀ ਗਲੀ 'ਚ ਨਸ਼ਾ ਕਰਦਾ, ਲਗਭਗ ਹਰੇਕ ਦੀ ਬੱਚਾ ਕਰਦਾ। ਪਰ ਅਸੀਂ ਰੋਕਦੇ ਸੀ, ਲੜਦੇ ਸੀ, ਸਾਡੇ ਤੇ ਪਰਚੇ ਪਾਤੇ। ਕਿੰਨੇ ਪਰਚੇ ਪਾਤੇ ਹੁਣ ਮੇਰੇ ਬੁੱਢੇ ਬਾਪ ਤੇ ਮੇਰੀ ਟੀਮ ਤੇ ਪਾਤਾ, ਹਨਾ?
ਬਿਲਕੁਲ।
ਸਾਨੂੰ ਇਹਨਾਂ ਦਾ ਇੱਕ ਬੰਦਾ ਦੱਸ ਦੇ ਲੀਡਰ ਵੀ ਇਹ ਨਸ਼ਾ ਖਤਮ ਹੋ ਗਿਆ, ਅਸੀਂ ਇਹਨਾਂ ਦੀ ਸਹਾਇਤਾ ਕਰਾਂਗੇ ਵੀ ਹਾਂ ਤੁਸੀਂ ਇੱਥੇ ਨਸ਼ਾ ਖਤਮ ਕਰਤਾ। ਜੇ ਇਹ ਕਹਿਣ, ਮੈਂ ਹੁਣ ਇਹਨਾਂ ਨੂੰ ਦਸ ਥਾਂ ਨਸ਼ਾ ਵਿਕਦਾ ਦਿਖਾ ਸਕਦਾ। ਹੁਣ ਦਸ ਥਾਂ ਇਸ ਟਾਈਮ ਵਿਕੀ ਜਾਂਦਾ, ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਕੁਆਂਟਲ ਨਸ਼ਾ ਨਿਕਲਦਾ ਮਾਨਸਾ ਚੋਂ। ਕਿਉਂ ਉਧਰ ਕਰ? ਉਹ ਕਹਿੰਦਾ ਫੜੋ ਫੜੋ। ਲੈ ਤੇਰੇ ਹੁਕਮ ਦੇ ਗੁਲਾਮ ਨੇ ਤੇਰੇ ਕਈ ਫੜਨਗੇ। ਮੈਂ ਕਰਾ- ਕੋ- ਕੋ- ਉਹ ਕਰਤਾ, ਤੂੰ ਕੌਣ ਉਹਨਾਂ ਫੜਵਾਉਣ ਵਾਲਾ ਮੈਨੂੰ?
ਓਏ ਮੈਂ ਤਾਂ ਆਪੇ ਮੈਂ ਜੇ ਦਿੱਤਾ ਲਿਖਿਆ ਨਾ ਫਿਰ ਫੜ ਵੀ ਲੈਣਗੇ।
ਤੂੰ ਦੇ ਦੇ ਜਿਹੜਾ ਕਰਨਾ ਕਰ ਲਾ ਓਏ, ਤੇ ਮੇਰਾ ਦਿੱਤਾ ਤੂੰ ਬਚਣਾ ਵੀ ਨਹੀਂ। ਇਹ ਤਾਂ ਪੰਜ ਸਾਲਾਂ ਬਾਅਦ ਬੱਚੇ ਬਦਲ ਜਾਣਗੇ, ਫਿਰ ਅਗਲੀ ਸਰਕਾਰ ਆਊਗੀ, ਫਿਰ ਤੁਸੀਂ ਮਾਫੀਆਂ ਮੰਗਦੇ ਹੁੰਦੇ ਹੋ ਕਰਪਸ਼ਨ ਚ।
ਉਹ ਫਿਰ ਕੀ ਕੀ ਕਰ ਲੇਗਾ? ਮਾਰੇਗਾ ਮਾਰੇਗਾ
ਚੁੱਪ ਕਰੋ।
ਮੈਂ ਤਾਂ ਕਹੀ ਨਹੀਂ ਮਾ ਤੂੰ ਕਿਹਾ ਮੈਨੂੰ ਮੇਰਾ ਬਚਣਾ ਨਹੀਂ, ਤੂੰ ਕਿਹਾ ਬਚਣਾ ਨਹੀਂ, ਤੂੰ ਦਿੱਤੀ ਆ
ਮਾਰੇਗਾ ਮੈਨੂੰ? ਮਾਰੇਗਾ ਮਾਰੇਗਾ?
ਦੇਖ ਸਕਦੇ ਹੋ
ਧਮਕੀ।
ਨਹੀਂ, ਮੈਂ ਤਾਂ ਤੈਨੂੰ ਪੁੱਛਦਾ, ਮਾਰੇਗਾ?
ਪੰਜਾਬ ਸਰਕਾਰ ਦੀ ਨਸ਼ਾ ਮੁਕਤੀ ਯਾਤਰਾ ਦਾ ਹਾਲ,
ਨਹੀਂ, ਤੂੰ ਦਿੱਤੀ ਆ ਮੈਨੂੰ ਧਮਕੀ, ਮੈਨੂੰ ਮਾਰੇਗਾ।
ਤੂੰ ਕਹੀ ਨਾ ਬਚੇਗਾ ਨਹੀਂ।
ਨਗਰ ਕੌਂਸਲ ਦੇ ਅਧਿਕਾਰੀ।
ਤੂੰ ਕਿਹਾ ਵੀ ਤੂੰ ਬਚਿਆ ਨਹੀਂ ਮੇਰਾ ਦਿੱਤਾ, ਤੂੰ ਕਿਹਾ ਮੇਰਾ ਦਿੱਤਾ ਬਚਣਾ ਨਹੀਂ।
ਮਾਰੇਗਾ ਮਾਰੇਗਾ ਮੈਨੂੰ?
ਉਹ ਤੂੰ ਕਹੀ ਜਾਂਦਾ ਕਿਉਂ ਯਾਰ? ਤੂੰ ਗੁੰਡਿਆਂ ਵਾਂਗੂ ਕਰੀ ਜਾਂਦਾ ਮੁਲਾਜ਼ਮ ਹੋ ਕੇ ਕਿਉਂ?
ਚਲੋ
ਆ ਮੁਲਾਜ਼ਮ ਆਈ ਸਾਡੇ ਸ਼ਹਿਰ ਦਾ ਈਓ, ਆ ਈਓ ਮੁਲਾਜ਼ਮ ਹੈ, ਦੇਖ ਲਓ ਕਰਤੂਤਾਂ।
ਛੋਟੇ ਛੋਟੇ ਯਾਰ, ਕਿੰਨੇ ਪ੍ਰੋਗਰਾਮਾਂ ਦੀ ਮੈਂ ਸ਼ੋਭਾ ਵਧਾਈ ਯਾਰ ਛੋਟੇ।
ਫਿਰ ਆ ਓਏ ਤੂੰ ਬਾਈ ਸ਼ੋਭਾ
ਖਰਾਬ ਥੋੜੀ ਕਰੇਗਾ ਪ੍ਰੋਗਰਾਮ ਯਾਰ।
ਸੇਵਾ ਮੈਂ ਤੈਨੂੰ ਨਹੀਂ ਮੁੱਕਰਦਾ, ਬਟ ਭਾਈ ਮੈਂ ਵੀ ਉਹ ਸੇਵਾ ਕਰਦਾ, ਮੈਂ ਸੇਵਾ ਕਰਦਾ ਸੀ। ਮੇਰੇ ਗਿਆਰਾਂ ਪਰਚੇ ਪੱਟ ਕਿਉਂ ਪਾਏ? ਇਹੀ ਕੰਮ ਮੈਂ ਕਰਾਂ, ਮੈਂ ਗਲਤ ਕੰਮ ਕਰਾਂ ਕੋਈ? ਦੱਸੋ।
ਨਹੀਂ, ਫਿਰ ਅਸੀਂ ਰੋਕੀਏ ਰਹੋ।
ਨਹੀਂ, ਫਿਰ ਤੁਸੀਂ ਇਹਨਾਂ ਦੀ ਪ੍ਰਸ਼ੰਸਾ ਕਰ ਰਹੇ ਹੋ। ਹੋਇਆ ਤੂੰ ਗੁੰਡਾ ਬਣਿਆ ਖੜਾ ਇਹਨਾਂ ਦਾ।
ਇਹਨਾਂ ਦੀ ਪ੍ਰਸ਼ੰਸਾ ਕੀਤੀ ਅਸੀਂ, ਇਹਨਾਂ ਦੀ ਪ੍ਰਸ਼ੰਸਾ ਕੀਤੀ।
ਆ ਜਿਹਦਾ ਹੱਥ ਪਾਇਆ, ਹੱਥ ਆ ਹੱਥ ਪਾਇਆ, ਫਿਰ ਡਿਊਟੀ ਕਰਨਾ ਬਈ ਸਾਡੇ
ਅਸੀਂ ਤਾਂ ਡਿਊਟੀ ਕਰ ਰਹੇ ਯਾਰ।
ਇਹਨੂੰ ਰੋਕ ਦੋ।
ਨਾਲ ਤਾਂ ਨਾ ਲੜ, ਤਾਂ ਲੀਡਰਾਂ ਨੂੰ ਕਹਿ ਰਹੇ ਤੂੰ ਸਾਡੇ ਬਜ਼ੁਰਗਾਂ ਨੂੰ ਕਿਉਂ ਤੰਗ ਕਰ ਰਿਹਾ?
ਉਹ ਨਹੀਂ, ਲੀਡਰਾਂ ਦਾ ਘਰ ਹੈਗਾ ਨਾ।
ਹਾਂ, ਤੇ ਉਹਨੇ ਆਉਣਗੇ ਨਾ ਲੀਡਰ ਸੀ, ਲੀਡਰ ਨੂੰ ਮਿਲਣਾ, ਤੈਨੂੰ ਮਿਲਣੀ, ਅਸੀਂ ਤੈਨੂੰ ਮਿਲ।
ਉਹ ਫਿਰ ਕਰ ਲਈ, ਬਾਹਰ ਜਾ ਕੇ ਕਰ ਲੈ।
ਤੂੰ ਕਿਉਂ ਮੂਹਰੇ ਮੂਹਰੇ ਕਿਉਂ ਖੜਕਾ ਕਰੀ ਜਾਂਦਾ?
ਇੱਥੇ ਤਾਂ ਫੰਕਸ਼ਨ ਕਰੀ ਬੈਠੇ ਆ। ਲੈ ਦੱਸ, ਇਹ ਥੋੜੀ ਗੱਲ ਹੁੰਦੀ ਹੈ।
ਕਾਹਦਾ ਪ੍ਰੋਗਰਾਮ ਕਰਿਆ ਚਲਾ ਦੱਸ। ਨਹੀਂ, ਪ੍ਰੋਗਰਾਮ ਕਾਹਦਾ ਕਰਿਆ ਜੀ ਇਹ? ਪ੍ਰੋਗਰਾਮ ਕਾਹਦਾ ਕਰਿਆ ਬਾਈ ਇਹ?
ਅਸੀਂ ਤਾਂ ਆਰਗੇਨਾਈਜ਼ਰ ਹਾਂ ਜੀ, ਸਮਝੋ ਗੱਲ ਮੇਰੀ, ਸਮਝੋ ਗੱਲ ਮੇਰੀ।
ਕਾਹਦਾ ਕਰਿਆ ਇਹ? ਨਸ਼ਾ ਵਿਰੋਧੀ ਨਸ਼ਾ।
ਹਾਂ।